ਹਾਂਜੀ ਦੋਸਤੋ, ਨਮਸਕਾਰ। ਅੱਜ ਦੀ ਇੱਕ ਨਵੀਂ ਲਰਨਿੰਗ ਮੋਟੀਵੇਸ਼ਨ ਵੀਡੀਓ ਵਿੱਚ ਤੁਹਾਡਾ ਤਹਿ ਦਿਲ ਤੋਂ ਸਵਾਗਤ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਵੀਡੀਓ ਚੰਗੀ ਲੱਗੀ ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਕਹਿੰਦੇ ਇੱਕ ਵਾਰ ਦੀ ਗੱਲ ਹੈਗੀ, ਇੱਕ ਨਵ ਇੱਕ ਨਵ ਵਿਆਹ ਜੋੜਾ ਹੁੰਦਾ ਅਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਚੱਲਦੀ ਹੈ, ਅਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜਾ ਪਤੀ ਹੈ ਉਹਨੂੰ ਜੂਆ ਖੇਡਣ ਦੀ ਲਤ ਹੈ ਉਹ ਲੱਗ ਜਾਂਦੀ ਹੈ। ਜਿਵੇਂ ਉਹਨੂੰ ਜੂਆ ਖੇਡਣ ਦੀ ਲਤ ਜ ਲੱਗ ਜਾਂਦੀ ਤਾਂ ਉਹਦੀ ਪਤਨੀ ਉਹਨੂੰ ਬਹੁਤ ਮਨ੍ਹਾ ਕਰਦੀ ਹੈ ਵੀ ਇੱਦਾਂ ਇੱਦਾਂ ਕਰਕੇ ਜੂਆ ਨਾ ਖੇਡਿਆ ਕਰੇ, ਵੀ ਜਿਹੜਾ ਘਰ ਬਾਰ ਹੈ ਸਾਰਾ ਕੁਛ ਵਿਕ ਜਾਏਗਾ, ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋਏਗਾ। ਪਰ ਜਿਹੜਾ ਪਤੀ ਹੈ ਉਹ ਨਹੀਂ ਮੰਨਦਾ, ਉਹ ਕਹਿੰਦਾ ਨਹੀਂ ਵੀ ਐਵੇਂ ਕੋਈ ਕੁਛ ਨਹੀਂ ਹੋਏਗਾ। ਐਵੇਂ ਉਹਦੇ ਪਤਨੀ ਦੇ ਮਨ੍ਹਾ ਕਰਨ ਦੇ ਬਾਵਜੂਦ ਹੈ ਜਿਹੜਾ ਪਤੀ ਹੈ ਉਹ ਜੂਆ ਜੂਆ ਖੇਡਦਾ ਰਹਿੰਦਾ ਗਾ, ਅਤੇ ਉਹਦੇ ਨਾਲ ਜਿਹੜਾ ਉਹ ਕਹਿੰਦੇ ਨੇ ਵੀ ਆਪਣਾ ਕਾਫੀ ਜ਼ਿਆਦਾ ਨੁਕਸਾਨ ਹੈ, ਕਾਫੀ ਜ਼ਿਆਦਾ ਪੈਸਾ ਹੈ ਜੂਏ ਦੀ ਲਤ ਦੇ ਵਿੱਚ ਡੁਬੋ ਲੈਂਦਾ ਅਤੇ ਬਹੁਤ ਜ਼ਿਆਦਾ ਨੁਕਸਾਨ ਹੈ ਉਹ ਕਰ ਬੈਠਦਾ। ਇਸ ਉਹਦੀ ਜਿਹੜੀ ਭੈੜੀ ਆਦਤ ਆ ਜਿਹੜੀ ਉਸ ਤੋਂ ਉਹਦੀ ਪਤਨੀ ਆ ਉਹ ਥੱਕ ਜਾਂਦੀ, ਅੱਕ ਜਾਂਦੀ ਆ, ਉਹਨੂੰ ਕਹਿੰਦੀ ਆ ਵੀ ਹਾਂਜੀ ਵੀ ਤੂੰ ਜੂਆ ਛੱਡਣ ਦੀ ਜਿਹੜੀ ਆਦਤ ਆ, ਜੂਆ ਖੇਡਣ ਦੀ ਜਿਹੜੀ ਆਦਤ ਆ ਤੂੰ ਉਹ ਛੱਡ ਦੇ। ਪਰ ਉਹ ਕਹਿੰਦਾ ਵੀ ਨਹੀਂ, ਵੀ ਮੈਂ ਜੂਆ ਖੇਡਣ ਦੀ ਆਦਤ ਨਹੀਂ ਫੜੀ ਵੀ, ਇਹ ਆਦਤ ਨੇ ਮੈਨੂੰ ਫੜਿਆ ਪਿਆ ਗਾ। ਇਹ ਸਭ ਦੇਖਦੇ ਹੋਏ ਉਹਦੀ ਪਤਨੀ ਕੀ ਕਰਦੀ ਹੈ, ਉਹ ਕਿਸ ਉਹਨਾਂ ਨੇ ਕਿਸੇ ਸਾਧੂ ਮਹਾਤਮਾ ਬਾਰੇ ਸੁਣਿਆ ਹੁੰਦਾ ਗਾ, ਜਿਹੜੇ ਕਾਫੀ ਪਹੁੰਚੇ ਹੋਏ ਮਹਾਂਪੁਰਸ਼ ਹੁੰਦੇ ਨੇ। ਤਾਂ ਉਹ ਕੀ ਕਰਦੀ ਹੈ, ਆਪਣੇ ਪਤੀ ਨੂੰ ਨਾਲ ਲਿਜਾ ਕੇ ਉਹ ਸਾਧੂ ਮਹਾਤਮਾ ਨੂੰ ਮਿਲਣ ਜਾਂਦੀ ਆ। ਸਾਧੂ ਮਹਾਤਮਾ ਜਿਵੇਂ ਪੁੱਛਦੇ ਨੇ ਵੀ ਹਾਂਜੀ ਦੱਸੋ ਤੁਹਾਡੇ ਆਉਣ ਦਾ ਕੀ ਕਾਰਨ ਹੈ, ਤਾਂ ਜਿਹੜੀ ਸਾਰੀ ਵਾਰਤਾਲਾਪ ਹੈ, ਸਾਰਾ ਕੁਛ ਹੈ, ਜਿਹੜੀ ਉਹਦੀ ਪਤਨੀ ਹੈ ਉਹਨੂੰ ਦੱਸ ਦਿੰਦੀ ਆ ਸਾਧੂ ਮਹਾਤਮਾ ਨੂੰ। ਤਾਂ ਸਾਧੂ ਮਹਾਤਮਾ ਕਹਿੰਦਾ ਹੈ ਵੀ ਠੀਕ ਹੈ, ਅੱਜ ਤੁਸੀਂ ਜਾਓ, ਕੱਲ੍ਹ ਨੂੰ ਮੇਰੇ ਕੋਲ ਆਇਓ। ਤਾਂ ਇਹ ਚੀਜ਼ ਸੁਣ ਕੇ ਜਿਹੜੇ ਪਤੀ ਪਤਨੀ ਨੇ ਉੱਥੋਂ ਚਲੇ ਜਾਂਦੇ ਨੇ ਅਤੇ ਅਗਲੇ ਦਿਨ ਨੇ ਉਹ ਸਾਧੂ ਮਹਾਤਮਾ ਕੋਲ ਆਉਂਦੇ ਨੇ ਵੀ ਹਾਂਜੀ ਜਿਹੜੀ ਜੂਆ ਖੇਡਣ ਦੀ ਲਤ ਆ ਉਹ ਛੁਡਾਈ ਜਾਊਗੀ ਅਤੇ ਉਹਦਾ ਕੋਈ ਨਾ ਕੋਈ ਸਲਿਊਸ਼ਨ ਨੇ ਜਿਹੜੇ ਸਾਧੂ ਮਹਾਤਮਾ ਦੇਣਗੇ। ਪਰ ਜਿਵੇਂ ਉਹ ਕੁਟੀਆ ਦੇ ਅੰਦਰ ਐਂਟਰ ਹੁੰਦੇ ਨੇ, ਜਾਂਦੇ ਨੇਗੇ, ਤਾਂ ਦੇਖਦੇ ਨੇ ਜਿਹੜੇ ਸਾਧੂ ਮਹਾਤਮਾ ਨੇ ਉਹ ਪੇੜ ਨਾਲ ਚਿੰਬੜੇ ਹੋਏ ਹੁੰਦੇ ਨੇਗੇ। ਅਤੇ ਅੱਗੋਂ ਪਤੀ ਪਤਨੀ ਸਾਧੂ ਮਹਾਤਮਾ ਨੂੰ ਪੁੱਛਦੇ ਨੇ ਵੀ ਹਾਂਜੀ ਦੱਸੋ। ਤਾਂ ਅੱਗੋਂ ਸਾਧੂ ਮਹਾਤਮਾ ਕਹਿੰਦੇ ਨੇ ਵੀ ਅੱਜ ਤੁਸੀਂ ਚਲੇ ਜਾਓ, ਤੁਸੀਂ ਕੱਲ੍ਹ ਨੂੰ ਆਇਓ। ਫਿਰ ਉਹ ਅਗਲੇ ਦਿਨ ਦੂਜੇ ਦਿਨ ਫਿਰ ਜਾਂਦੇ ਨੇਗੇ, ਤਾਂ ਦੂਜੇ ਦਿਨ ਸਾਧੂ ਮਹਾਤਮਾ ਫਿਰ ਕਹਿੰਦੇ ਨੇ ਵੀ ਹਾਂਜੀ ਅੱਜ ਤੁਸੀਂ ਜਾਓ, ਅੱਜ ਤੁਸੀਂ ਚਲੇ ਜਾਓ, ਤੁਸੀਂ ਕੱਲ੍ਹ ਨੂੰ ਆਇਓ। ਤੀਜੇ ਦਿਨ ਉਹ ਫੇਰ ਆਉਂਦੇ ਨੇਗੇ, ਕਹਿੰਦੇ ਨੇ ਵੀ ਹਾਂਜੀ ਮਹਾਂਪੁਰਸ਼, ਤੁਸੀਂ ਦੱਸੋ ਵੀ ਜਿਹੜੀ ਜੂਆ ਖੇਡਣ ਦੀ ਲਤ ਆ ਉਹ ਕਿਵੇਂ ਛੱਡੀ ਜਾਵੇ। ਤਾਂ ਤੀਜੇ ਦਿਨ ਫਿਰ ਸਾਧੂ ਮਹਾਤਮਾ ਸੇਮ ਚੀਜ਼ ਰਿਪੀਟ ਕਰਦੇ ਨੇ, ਉਹ ਕਹਿੰਦੇ ਨੇ ਵੀ ਹਾਂਜੀ, ਅੱਜ ਤੁਸੀਂ ਚਲੇ ਜਾਓ, ਤੁਸੀਂ ਕੱਲ੍ਹ ਨੂੰ ਆਇਓ। ਅਤੇ ਇੱਕ ਵਾਰ ਤਾਂ ਉਹਨਾਂ ਦੇ ਮਨ ਦੇ ਵਿੱਚ ਪ੍ਰਸ਼ਨ ਉੱਠਦਾ ਹੈ, ਪਰ ਉਹ ਫਿਰ ਵੀ ਕਿਵੇਂ ਨਾ ਕਿਵੇਂ ਸੰਜਮ ਕਰਕੇ ਨੇ ਵਾਪਸ ਆਪਣੇ ਘਰੇ ਚਲੇ ਜਾਂਦੇ ਨੇ। ਚੌਥੇ ਦਿਨ ਜਦੋਂ ਫਿਰ ਉਹ ਵਾਪਸ ਆਉਂਦੇ ਨੇਗੇ ਤਾਂ ਜਿਹੜਾ ਸਾਧੂ ਮਹਾਤਮਾ ਹੈ ਫਿਰ ਚੌਥੇ ਦਿਨ ਵੀ ਪੇੜ ਨਾਲ ਹੈ ਚਿੰਬੜੇ ਵੇ ਹੁੰਦੇ ਨੇਗੇ ਅਤੇ ਉਹ ਕਹਿੰਦੇ ਨੇਗੇ ਵੀ ਹਾਂਜੀ ਮਹਾਂਪੁਰਸ਼, ਦੱਸੋ ਵੀ ਜਿਹੜਾ ਜੂਆ ਖੇਡਣ ਦੀ ਲਤ ਆ ਮੇਰੇ ਪਤੀ ਦੀ ਆ, ਉਹ ਕਿਵੇਂ ਛਡਾਈ ਜਾਵੇ। ਤਾਂ ਮਹਾਂਪੁਰਸ਼ ਕਹਿੰਦੇ ਨੇ ਵੀ ਹਾਂਜੀ, ਅਜੇ ਨਹੀਂ, ਅੱਜ ਤੁਸੀਂ ਜਾਓ, ਕੱਲ੍ਹ ਨੂੰ ਆਇਓ, ਕੱਲ੍ਹ ਨੂੰ ਮੈਂ ਤੁਹਾਨੂੰ ਇਹਦਾ ਜਿਹੜਾ ਹੱਲ ਹੈ ਉਹ ਦੱਸਾਂਗਾ। ਇਹ ਸਾਰਾ ਕੁਝ ਕਈ ਦਿਨਾਂ ਤੋਂ ਚੱਲਦਾ ਹੁੰਦਾ ਅਤੇ ਇਹ ਦੇਖਦੇ ਹੋਏ ਜਿਹੜਾ ਪਤੀ ਆ ਉਹ ਅੱਕ ਗਿਆ ਹੁੰਦਾ, ਤਾਂ ਅੱਕਿਆ ਹੋਇਆ ਬੋਲਦਾ ਹੈ ਸਾਧੂ ਮਹਾਤਮਾ ਨੂੰ ਵੀ ਹਾਂਜੀ, ਤੁਸੀਂ ਦੱਸ ਕਿਉਂ ਦਿੰਦੇ ਹੈਗੇ ਵੀ ਹੱਲ ਕੀ ਹੈ? ਉਹ ਕਹਿੰਦੇ ਵੀ ਸਾਧੂ ਮਹਾਤਮਾ ਅੱਗੋਂ ਕਹਿੰਦੇ ਵੀ ਹਾਲੇ ਪੇੜ ਨੇ ਮੈਨੂੰ ਫੜਿਆ ਹੋਇਆ ਹੈਗਾ ਅਤੇ ਹਾਲੇ ਮੈਂ ਨਹੀਂ ਦੱਸ ਸਕਦਾ, ਤਾਂ ਕਰਕੇ ਤੁਸੀਂ ਕੱਲ੍ਹ ਨੂੰ ਆਇਓ। ਤਾਂ ਅੱਗੋਂ ਜਿਹੜਾ ਉਹ ਵਿਅਕਤੀ ਹੈ ਉਹ ਕਹਿੰਦਾ ਵੀ ਹਾਂਜੀ ਸਾਧੂ ਮਹਾਤਮਾ ਜੀ, ਪੇੜ ਨੇ ਤੁਹਾਨੂੰ ਨਹੀਂ ਫੜਿਆ ਹੋਇਆ, ਤੁਸੀਂ ਪੇੜ ਨੂੰ ਫੜਿਆ ਹੋਇਆ, ਤੁਸੀਂ ਪੇੜ ਨੂੰ ਜਦੋਂ ਚਾਹੇ ਛੱਡ ਸਕਦੇ ਹੋ। ਤਾਂ ਇਹ ਦੇਖਦੇ ਹੋਏ ਜਿਹੜਾ ਕਾਫੀ ਗੰਭੀਰ ਸਾਧੂ ਮਹਾਤਮਾ ਉਹਨਾਂ ਕਨੀ ਦੇਖਦੇ ਨੇ, ਵਿਅਕਤੀ ਕਨੀ, ਅਤੇ ਉਹ ਕਾਫੀ ਗੰਭੀਰਤਾ ਨਾਲ ਦੇਖ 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 ਕੇ ਇਹ ਚੀਜ਼ ਕਹਿੰਦੇ ਨੇ, ਕਹਿੰਦੇ ਮੈਂ ਤੈਨੂੰ ਇੰਨੇ ਦਿਨਾਂ ਤੋਂ ਇਹੀ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਗਾ ਵੀ ਜੂਏ ਨੂੰ ਤੁਸੀਂ ਫੜਿਆ ਹੋਇਆ, ਤੈਂ ਫੜਿਆ ਹੋਇਆ, ਜੂਏ ਦੀ ਲੱਤ ਨੇ ਤੈਨੂੰ ਨਹੀਂ ਫੜਿਆ ਹੋਇਆ, ਜੂਏ ਨੇ ਤੈਨੂੰ ਨਹੀਂ ਫੜਿਆ। ਜਦੋਂ ਤੂੰ ਚਾਹੇ, ਜਦੋਂ ਤੂੰ ਆਪਣੇ ਮਨ 'ਤੇ ਕੰਟਰੋਲ ਕਰੇ, ਤੂੰ ਜੂਏ ਦੀ ਲੱਤ ਤੋਂ ਬਾਹਰ ਨਿਕਲ ਸਕਦਾ ਗਾ। ਸੋ ਇਹ ਸੀ ਅੱਜ ਦੀ ਮੇਰੀ ਛੋਟੀ ਜਿਹੀ ਕਹਾਣੀ, ਜਿਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕੋਈ ਵੀ ਬੁਰੀਆਂ ਆਦਤਾਂ ਅਗਰ ਆਪਾਂ ਨੂੰ ਲੱਗਦੀਆਂ ਨੇਗੀਆਂ ਤਾਂ ਆਪਾਂ ਨੂੰ ਆਪਣੇ ਮਨ 'ਤੇ ਕੰਟਰੋਲ ਪਾ ਕੇ ਆਪਾਂ ਉਹਨਾਂ ਤੋਂ ਹਟ ਸਕਦੇ ਹਾਂ, ਦੂਰ ਹੋ ਸਕਦੇ ਹਾਂ। ਇਹ ਨਹੀਂ ਹੈਗਾ ਵੀ ਹਾਂਜੀ ਆਪਾਂ ਆਪਣੇ ਮਨ ਨੂੰ ਬਹਾਨਾ ਲਾਈਏ ਵੀ ਹਾਂਜੀ ਜਿਹੜੀਆਂ ਆਦਤਾਂ ਨੇ ਉਹ ਸਾਨੂੰ ਨਹੀਂ ਛੱਡੀਆਂ ਜਾ ਰਹੀਆਂ ਜਾਂ ਨਹੀਂ ਛੱਡ ਪਾ ਰਹੇ। ਸਿਰਫ ਇੱਥੇ ਇੱਕ ਚੀਜ਼ ਹੁੰਦੀ ਆ, ਮਨ ਜੀਤੇ ਜਗ ਜੀਤ, ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ। ਜਦੋਂ ਤੁਸੀਂ ਆਪਣੇ ਮਨ ਨੂੰ ਜਿੱਤ ਲੈਂਦੇ ਹੋ, ਆਪਣੇ ਮਨ 'ਤੇ ਸੰਜਮ ਕਰ ਲੈਂਦੇ ਹੋ, ਤਾਂ ਤੁਸੀਂ ਕਿਸੇ ਵੀ ਬੁਰੀ ਤੋਂ ਬੁਰੀ ਆਦਤ ਨੂੰ ਛੱਡ ਸਕਦੇ ਹੋਗੇ। ਇਹ ਸੀ ਮੇਰੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਜੇ ਚੰਗੀ ਲੱਗੇ ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇਣੀ ਨਾ ਭੁੱਲਿਓ। ਧੰਨਵਾਦ।